ਅੱਜ ਸ਼ਾਮ ਤੱਕ ਰਿਜ਼ਲਟ ਚਾਹੀਦਾ।
ਠੀਕ ਹੈ ਜੀ।
ਹੋਰ ਸਾਰੇ ਕੰਮ
ਜਿਹੜਾ ਬੰਦਾ ਫਟਿਆ ਜੀ, ਉਹਦਾ ਰਿਜ਼ਲਟ ਔਰ ਇੱਕ ਇਹਦਾ
ਆ ਨੇ ਮਾਲਕ ਇਹਨਾਂ ਦਾ। ਭਾਜੀ, ਇੱਕ ਪਰਸੋਂ ਵੀ ਇਹਨਾਂ ਦੇ ਲੜਾਈ ਹੋਈ ਹੈ, ਸਿਰ ਪਾੜ ਕੇ ਬੰਦੇ ਦੇ। ਆਪਣਾ ਕੋਈ ਮੁਲਾਜ਼ਮ ਨਹੀਂ ਆਇਆ, ਕੰਪਲੇਂਟ ਕਰਾ ਕੇ ਆਏ ਨੇ। ਸਾਰਾ ਸ਼ਹਿਰ ਉੱਜੜ ਜੂਗਾ ਜੀ।
ਕੋਈ ਵੀ ਨਹੀਂ ਆਇਆ।
ਹਾਂਜੀ, ਟੁੱਟਿਆ ਪਰ ਮੂਹਰੇ ਵਾਲਾ ਜੀ, ਪਿੱਛੇ ਵਾਲਾ ਨਹੀਂ ਟੁੱਟਿਆ।
ਖਿੱਚ ਕੇ ਬਾਹਰ ਕੱਢ ਕੇ ਮਾੜਾ ਜਿਹਾ ਉਹਨੂੰ ਸਾਈਡ ਤੇ ਕਰਕੇ ਉੱਪਰ ਕਰ। ਸੱਬਲਾਂ ਸੀ ਉਹਨਾਂ ਕੋਲੇ।
ਇੱਥੇ ਲੌਕ ਲੱਗਿਆ ਹੈ ਜੀ?
ਮਾਨ ਸਾਹਿਬ, ਰੇਹੜੀ ਮਿਲ ਗਈ।
ਵੀਰ ਜੀ, ਕੀ ਮਾਮਲਾ ਹੈ ਜੀ? ਵੀਰ ਜੀ, ਮੈਂ ਸੋਨੀ ਹੇਅਰ ਡਰੈਸਰ ਸਾਹਮਣੇ ਹੈ ਮੇਰੀ, ਤਰਪੈਣੀ ਪੈਲਸ ਦੇ ਨਾਲ ਸੋਨੀ ਹੇਅਰ ਡਰੈਸਰ ਦੀ ਦੁਕਾਨ ਆ, ਕਟਿੰਗ ਦੀ, ਨਾਈ ਦੀ। ਮੇਰੀ ਅੱਜ 6 ਮਹੀਨੇ ਹੋ ਗਏ ਦੁਕਾਨ 'ਚ ਚੋਰੀ ਹੋਏ ਨੂੰ, ਨਾ ਤਾਂ ਕੋਈ ਚੋਰ ਮਿਲਿਆ, ਨਾ ਕੋਈ ਸਮਾਨ ਮਿਲਿਆ ਅਜੇ ਤੱਕ, ਨਾ ਕੋਈ ਸੁਣਵਾਈ ਹੋਈ ਹੈ ਮੇਰੀ। ਮੈਂ ਉਹਦੇ ਅੱਜ ਬੈਟਰੀ ਵਾਲੇ ਦੇ ਚੋਰੀ ਹੋਈ ਹੈ ਜੀ, ਮੈਂ ਇਹਨਾਂ ਦੇ ਨਾਲ ਆਇਆ, ਇਹਨਾਂ ਨਾਲ ਗੱਲ ਕਰੀ, ਇਹ ਕਹਿੰਦੇ ਆਪਾਂ ਦੇਵ ਮਾਨ ਲਵੇ ਚੱਲਦੇ ਹਾਂ। ਦੇਵ ਮਾਨ ਜੀ ਲਵੇ ਜਾ ਕੇ ਅਸੀਂ ਹੁਣ ਆਏ ਹਾਂ, ਉਰੇ ਆ ਕੇ ਧਰਨਾ ਲਾਇਆ। ਸਾਹਿਬ ਆਏ ਨੇ, ਉਹਨਾਂ ਨੇ ਆ ਕੇ ਸਾਨੂੰ ਦੱਸਿਆ ਕਿ ਜੋ ਵੀ ਚੋਰੀ ਹੋਈ ਹੈ, ਜੋ ਵੀ ਸੁਣਵਾਈ ਹੋਊਗੀ, ਕਿ ਤੁਹਾਡਾ ਸਮਾਨ ਅਸੀਂ ਬਰਾਮਦ ਕਰਵਾ ਦਾਂਗੇ, ਕਿ ਤੁਹਾਡੇ ਹੱਕ 'ਚ ਫੈਸਲਾ ਹੋਊਗਾ। ਹਾਂਜੀ, ਐਮਐਲਏ ਸਾਹਿਬ ਨੇ ਕਿਹਾ।
ਸਰ, ਇਹ ਜਿਹੜੇ ਲੋਕ ਇਕੱਠੇ ਹੋਏ ਨੇ, ਕੀ ਮਾਮਲਾ ਸਰ?
ਇਹ ਸਾਰਾ ਇਸ ਤਰ੍ਹਾਂ ਜੀ, ਇਹ ਰਾਤ ਕੋਈ ਦੇਰ ਰਾਤ 2-3 ਵਜੇ ਚੋਰੀ ਹੋਈ ਆ। ਬੈਟਰੀਆਂ ਦੀ ਦੁਕਾਨ ਆ, ਤੁਸੀਂ ਦੇਖ ਰਹੇ ਹੋ ਸੁਪਰ ਡੀਲਕਸ ਬੈਟਰੀ ਸਰਵਿਸ ਸਾਹਮਣੇ ਆ। ਇਹਨਾਂ ਦੇ ਚੋਰੀ ਹੋਈ, ਇਹਨਾਂ ਨੇ ਕੰਪਲੇਂਟ ਕੀਤੀ ਆ ਜੀ ਕੋਤਵਾਲੀ ਨਾਭੇ ਜੀ 9:30 ਵਜੇ। ਉਹਦੀ ਪੜਤਾਲ ਕਰਨ ਵਾਸਤੇ, ਮੌਕਾ ਦੇਖਣ ਵਾਸਤੇ ਇੱਥੇ ਆਏ ਆ ਜੀ ਹੁਣ ਅਸੀਂ, ਤੇ ਬਾਕੀ ਵੀ ਦੇਖਦੇ ਆ ਵੀ ਤਫਤੀਸ਼ ਦੌਰਾਨ ਕੀ ਕੀ ਸਾਹਮਣੇ ਆਉਂਦੀ ਹੈ, ਕਿਸੇ ਦੇ ਸ਼ੱਕ ਜ਼ਾਹਰ ਕਰਦੇ ਨੇ ਜਾਂ ਕੋਈ ਜੋ ਵੀ ਹੈ, ਉਹ ਜੋ ਵੀ ਚੀਜ਼ ਸਾਹਮਣੇ ਆਊਗੀ ਸਾਰਾ।
ਸ਼ਹਿਰ ਵਾਸੀਆਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਹੋ ਜਿਹੜੀਆਂ ਚੋਰੀਆਂ ਨੂੰ ਰੋਕਣ ਦੇ ਲਈ?
ਚੋਰੀਆਂ ਸਰ ਦੇਖੋ ਬਾਹਰਲੇ ਪਾਸੇ ਆ, ਜਿਵੇਂ ਹੁਣ ਅੰਦਰ ਚੌਂਕੀਦਾਰ ਰੱਖੇ ਹੋਏ ਨੇ ਜੀ ਬਾਜ਼ਾਰਾਂ ਦੇ ਵਿੱਚ, ਬਾਜ਼ਾਰ ਦੇ ਵਿੱਚ ਮਤਲਬ ਕੋਈ ਚੋਰੀ ਦਾ ਜਿਹੜੇ ਬਾਹਰਲੇ ਪਾਸੇ ਨੇਗੇ, ਬਾਹਰ ਨਾਭੇ ਦੇ ਬਾਹਰ ਬਾਹਰ ਇੱਧਰ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ। ਉਹਦਾ ਕਾਰਨ ਆ ਵੀ ਨਾ ਤਾਂ ਕੋਈ ਚੌਂਕੀਦਾਰ ਆ ਜੀ, ਤੇ ਗਸ਼ਤ ਵੀ ਨਿਕਲਦੀ ਆ, ਗਸ਼ਤ ਜਾਂਦੇ ਹਾਂ ਅਸੀਂ ਰਾਤ ਨੂੰ ਜੀ। ਹੁਣ ਇਹ ਬਾਹਰਲੇ ਪਾਸੇ ਬਹੁਤ ਔਖਾ ਸਰ, ਇਸ ਕਰਕੇ ਵੀ ਬਾਹਰਲਾ ਪਾਸਾ ਆ ਜਾਂਦਾ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਪੁਰਾਣੀ ਘਰ ਸਾਹਮਣੇ।
ਸਹਿਯੋਗ ਦੇਣ ਸ਼ਹਿਰ ਵਾਸੀ ਸਹਿਯੋਗ ਦੇਣ ਸ਼ਹਿਰ ਵਾਸੀ।
ਹਾਂਜੀ ਹਾਂ, ਬਿਲਕੁਲ ਸਹਿਯੋਗ ਦੇਣਾ ਚਾਹੀਦਾ ਸ਼ਹਿਰ ਵਾਸੀਆਂ ਨੂੰ ਜੀ।
ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ?
ਹਾਂਜੀ,
ਕੀ ਵਿਸ਼ਵਾਸ ਦਿਵਾਉਂਦੇ ਹੋ?
ਅਸੀਂ ਤਾਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਾਡੇ ਨਾਲ ਰਲ ਕੇ ਚੱਲਣ ਜੀ, ਤੇ ਅਸੀਂ ਇਹਨਾਂ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਵੀ ਕਰਦੇ ਨੇ ਚੌਂਕੀਦਾਰ ਰੱਖਣ, ਗਸ਼ਤ ਵਧਾ ਰਹੇ ਹਾਂ ਜੀ, ਸਾਰਾ ਕੁਛ ਅਸੀਂ ਕਰ ਰਹੇ ਹਾਂ।
ਰਾਤ ਨੂੰ ਨਹੀਂ, ਕੋਈ ਨਹੀਂ। ਸਰ, ਕੀ ਨਾਮ ਹੈ ਤੁਹਾਡਾ, ਤੁਹਾਡੀ ਦੁਕਾਨ ਦਾ ਕੀ ਨਾਮ ਹੈ, ਕੀ ਮਾਮਲਾ ਹੈ?
ਮੇਰਾ ਨਾਮ ਪ੍ਰਵੀਨ ਕੁਮਾਰ ਹੈਗਾ। ਮੇਰੀ ਦੁਕਾਨ ਦਾ ਨਾਮ Super Deluxe Battery Service, Patiala Road, Nabha ਹੈਗਾ ਤੇ ਰਾਤ ਨੂੰ ਤਕਰੀਬਨ 2:30 ਵਜੇ ਦੇ ਕਰੀਬ ਚੋਰੀ ਹੋਈ ਹੈ, ਜੋ ਕਿ ਟੈਲੀਫੋਨ ਕਰਕੇ ਮੈਨੂੰ ਬੁਲਾਇਆ ਗਿਆ ਹੈ। ਤੇ ਉਸ ਤੋਂ ਬਾਅਦ ਆ ਕੇ ਦੇਖਿਆ ਤਾਂ ਸਾਡੇ
ਕਿਹਨੇ ਕਿਹਨੇ ਫੋਨ ਕੀਤਾ ਤੁਹਾਨੂੰ?
ਮੇਰੇ ਦੁਕਾਨ ਤੇ ਮੁੰਡਾ ਜਿਹੜਾ ਕੰਮ ਕਰਦਾ ਹੈ ਤੇ ਉਹਨੂੰ ਜਦ ਮੇਰਾ ਮੋਬਾਈਲ ਬੰਦ ਹੁੰਦਾ ਹੈਗਾ ਤੇ ਜਿਹੜੇ ਬੰਦੇ ਆਏ ਸੀਗੇ ਉਹ ਰੋਡ ਤੇ ਘੁੰਮਣ ਵਾਲੇ, ਉਹਨਾਂ ਨੇ ਟੈਲੀਫੋਨ ਕੀਤਾ ਮੁੰਡੇ ਨੂੰ, ਦੱਸਿਆ ਵੀ ਨਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਤੇ ਫਿਰ ਮੁੰਡੇ ਨੇ ਮੈਨੂੰ ਕੀਤਾ, ਮੈਂ ਨਾਲ ਦੀ ਦੁਕਾਨ ਤੇ ਆਇਆ।
ਕਿੰਨੀ ਕੁ ਸਮਾਨ ਚੋਰੀ, ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਹਾਂਜੀ, ਸਮਾਨ ਤੇ ਤਕਰੀਬਨ 35-40 ਬੈਟਰੀਆਂ ਚੋਰੀ ਹੋਈਆਂ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਮੰਗ ਇਹ ਕਰਦਾ ਹੈਗਾ ਕਿ ਜਿਹੜੇ ਬੰਦੇ ਨੇ ਚੋਰੀ ਕੀਤੀ ਉਹਨਾਂ ਨੂੰ ਫੜਿਆ ਜਾਵੇ ਤੇ ਮੌਕੇ ਤੇ ਜੋ ਵੀ ਉਹਨਾਂ ਦਾ ਸਜ਼ਾ ਉਹਨੂੰ ਦਿੱਤੀ ਜਾਵੇ ਤੇ ਸਾਡਾ ਜਿਹੜਾ ਮਾਲ ਹੈ ਸਾਨੂੰ ਵਾਪਸ ਦਿੱਤਾ ਜਾਵੇ।
ਕੀ ਮੰਗ ਕਰਦੇ ਹੋ? ਆਲ ਓਵਰ ਕੀ ਹਾਲਾਤ ਨੇ, ਹੋਰ ਵੀ ਚੋਰੀਆਂ ਹੁੰਦੀਆਂ ਨੇ?
ਬਹੁਤ ਹੀ।
ਆਪ ਹਾਲਾਤ ਜਿਹੜੇ ਬਹੁਤ ਮਾੜੇ ਹੈ।
ਠੀਕ ਹੈ, ਐਮਐਲਏ ਸਾਹਿਬ ਆਏ ਨੇ?
ਹਾਂ, ਐਮਐਲਏ ਸਾਹਿਬ ਆਏ, ਇਹਨਾਂ ਨੇ ਸਾਨੂੰ ਹੌਸਲਾ ਦਿੱਤਾ ਹੈ ਕਿ ਹਾਂ ਵੀ ਤੁਹਾਡੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਧੰਨਵਾਦ ਵੀਰ ਜੀ। ਕੀ ਹੋਰ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਧੀਰ ਸ਼ਰਮਾ ਹੈ ਜੀ।
ਕੀ ਮਾਮਲਾ ਸਰ ਇਹ?
ਮਾਮਲਾ ਇਹ ਹੈ ਜੀ, ਮੇਰੀ ਵੀ ਇੱਥੇ ਨਾਲੇ ਦੁਕਾਨ ਹੈ। ਆਹ ਸੁਪਰ ਡੀਲਕਸ ਬੈਟਰੀ ਦੇ ਅੱਜ ਸਵੇਰੇ ਜਦੋਂ ਆਏ ਤਾਂ ਦੇਖਿਆ ਇਹਨਾਂ ਦਾ ਸ਼ਟਰ ਸ਼ੁਟਰ ਤੋੜਿਆ ਹੋਇਆ ਸੀ ਤੇ ਗੱਲਬਾਤ ਕਰਨ ਤੇ ਪਤਾ ਲੱਗਿਆ ਵੀ ਇੱਥੇ ਇਹਨਾਂ ਦੀ ਚੋਰੀ ਹੋਈ ਆ, ਜਿਹਦੇ ਸੰਬੰਧ 'ਚ ਅਸੀਂ ਥਾਣਾ ਕੋਤਵਾਲੀ ਨਾਭਾ 'ਚ ਵੀ ਦਰਖਾਸਤ ਦਿੱਤੀ ਹੈ ਇੱਕ, ਤੇ ਇਹਨਾਂ ਨੇ 100 ਨੰਬਰ ਤੇ ਵੀ ਦੋ ਤਿੰਨ ਵਾਰੀ ਜਦੋਂ ਫੋਨ ਮਾਰਿਆ ਫਿਰ ਪੁਲਿਸ ਵਾਲੇ ਆਏ ਤੇ ਫੋਟੋਆਂ ਫੋਟੋਆਂ ਖਿੱਚ ਕੇ ਲੈ ਗਏ। ਅਸੀਂ ਜਦੋਂ ਥਾਣੇ ਦਰਖਾਸਤ ਦੇ ਕੇ ਗਏ, ਸਾਨੂੰ ਉੱਥੇ ਕੋਈ ਤਸੱਲੀ ਬਖਸ਼ ਕੋਈ ਆਨਸਰ ਨਹੀਂ ਦਿੱਤਾ ਉਹਨਾਂ ਨੇ ਵੀ ਕਦੋਂ ਤੱਕ ਉਹਦੀ ਕਾਰਵਾਈ ਹੋ ਜਾਊਗੀ। ਅਸੀਂ ਉਹਨਾਂ ਦੇ ਐਮਐਲਏ ਸਾਹਿਬ ਨੂੰ ਮਿਲਣ ਆ ਗਏ। ਅੱਧਾ ਪੌਣਾ ਘੰਟਾ ਐਮਐਲਏ ਸਾਹਿਬ ਦੇ ਅਸੀਂ ਦਫ਼ਤਰ ਦੇ ਬਾਹਰ ਖੜੇ ਰਹੇ, ਉਹ ਨਹੀਂ ਮਿਲੇ। ਉਸ ਤੋਂ ਬਾਅਦ ਅਸੀਂ ਇੱਧਰ ਨੂੰ ਆ ਗਏ, ਇੱਥੇ ਆ ਕੇ ਅਸੀਂ ਜਾਮ ਲਾਇਆ, ਰੋਡ ਜਾਮ ਕਰੀ ਆ। ਉਹ ਤੋਂ ਬਾਅਦ ਐਮਐਲਏ ਸਾਹਿਬ ਆਏ ਨੇ, ਇਹਨਾਂ ਨੇ ਆ ਕੇ ਸਾਡੀ ਗੱਲਬਾਤ ਸੁਣੀ ਆ। ਹੁਣ ਉਹ ਕਹਿੰਦੇ ਨੇ ਵੀ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਇਹਦੇ ਤੇ ਕਾਰਵਾਈ ਪ੍ਰੋਪਰਲੀ ਕਰਾਵਾਂਗੇ। ਸਾਡੀ ਤਾਂ ਇਹੀ ਮੰਗ ਹੈ ਜੀ, ਇੱਕ ਤਾਂ ਦੇਖੋ ਇਹਦੇ 'ਚ ਆਹ ਕੱਲ੍ਹ ਚੋਰੀ ਹੋਈ ਆ, ਇੱਕ ਉਸ ਤੋਂ ਪਹਿਲਾਂ ਆਹ ਭਾਈ ਸਾਹਿਬ ਨੇ ਭੀਮ ਜੀ ਇੱਥੇ ਨਾਲ ਕਰਿਆਨੇ ਦੀ ਦੁਕਾਨ ਹੈ, ਇਹਨਾਂ ਦਾ ਮੁੰਡਾ ਇੰਪਲਾਈ ਹੈ, ਉਹ ਰਾਤ ਨੂੰ ਕੰਮ ਤੋਂ ਆਪਣੀ ਡਿਊਟੀ ਖਤਮ ਕਰਕੇ ਘਰੇ ਜਾ ਰਿਹਾ ਸੀ, ਉਹਨੂੰ ਇੱਥੇ ਥੋੜ੍ਹਾ ਜਿਹਾ ਅੱਗੇ ਜਾ ਕੇ ਘੇਰਿਆ, ਕੁੱਟਿਆ, ਮਾਰਿਆ, ਉਹਦਾ ਮੋਬਾਈਲ ਖੋਹ ਲਿਆ, ਉਹਦੇ ਪੈਸੇ ਖੋਹ ਲਏ।
ਉਹਦੀ ਵੀ ਅਸੀਂ ਦਰਖਾਸਤ ਦਿੱਤੀ ਆ, ਉਹਦੇ ਤੇ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ। ਉਸ ਤੋਂ ਪਹਿਲਾਂ ਇੱਕ ਬੰਦਾ ਇੱਥੇ ਉਹਦਾ ਸਿਰ ਪਾੜਿਆ, ਠੀਕ ਹੈ, ਉਹ ਬੰਦਾ ਵਿਚਾਰਾ, ਉਹਨੇ ਪਤਾ ਨਹੀਂ ਕਾਰਵਾਈ ਕਰੀ ਹੈ ਕਿ ਨਹੀਂ ਕਰੀ, ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ। ਉਹਦੇ ਤੋਂ ਉਹ ਕੀਤੀ ਗਈ ਹੈ। ਉਹ ਤੋਂ ਪਹਿਲਾਂ ਇੱਕ ਇੱਥੇ ਨਾਈ ਦੀ ਦੁਕਾਨ ਹੈ, ਉਹਦੀ ਦੁਕਾਨ 'ਚ ਚੋਰੀ ਹੋਈ ਹੈ, 6 ਮਹੀਨੇ ਹੋ ਗਏ, ਉਹਦੇ ਤੇ ਕਦੇ ਕੋਈ ਕਾਰਵਾਈ ਨਹੀਂ। ਹੋਰ ਨਾਭੇ 'ਚ ਪਤਾ ਨਹੀਂ ਥਾਂ ਥਾਂ ਤੇ ਚੋਰੀ ਦੀਆਂ ਰੋਜ਼ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਨੇ ਜੀ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ, ਪਤਾ ਨਹੀਂ ਕਦੋਂ ਕਾਰਵਾਈ ਹੋਣੀ ਹੈ, ਕਦੋਂ ਨਹੀਂ। ਸਾਡੀ ਮੰਗ ਹੈ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ, ਸੀਐਮ ਸਾਹਿਬ ਨੂੰ ਵੀ ਇੱਕ ਤਾਂ ਪੁਲਿਸ ਦੇ ਵਿੱਚ ਇਹਨਾਂ ਨੂੰ ਕਿਹਾ ਜਾਵੇ ਵੀ ਹਰੇਕ ਚੀਜ਼ ਦੀ ਕਾਰਵਾਈ ਪ੍ਰੋਪਰਲੀ ਹੋਵੇ, ਠੀਕ ਹੈ, ਜੋ ਕੋਈ ਦਰਖਾਸਤ ਆਉਂਦੀ ਹੈ ਪੁਲਿਸ ਉਹਦੇ ਤੇ ਸਖਤੀ ਨਾਲ ਕਾਰਵਾਈ ਕਰੇ, ਐਕਸ਼ਨ ਲਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਦੂਜਾ ਇੱਕ ਨਾ ਆਪਣੇ ਨਾਭੇ ਪਹਿਲਾਂ ਬਹੁਤ ਸਾਲ ਹੋ ਗਏ ਗਸ਼ਤ ਹੁੰਦੀ ਹੁੰਦੀ ਸੀ, ਹੁਣ ਨਾਭੇ ਤੇ ਗਸ਼ਤ ਬੰਦ ਹੋ ਗਈ ਜੀ। ਉਹ ਗਸ਼ਤ ਦਾ ਬੜਾ ਫਾਇਦਾ ਹੁੰਦਾ ਸੀ, ਨਾਕੇ ਲੱਗਦੇ ਸੀ, ਗਸ਼ਤ ਹੁੰਦੀ ਸੀ, ਉਹਦੇ ਨਾਲ ਨਾ ਲਾਅ ਐਂਡ ਆਰਡਰ ਮੇਨਟੇਨ ਰਹਿੰਦਾ ਸੀ, ਲੋਕਾਂ ਨੂੰ ਡਰ ਰਹਿੰਦਾ ਸੀ। ਪਰ ਹੁਣ ਜਿੱਦਣ ਦੇ ਉਹ ਗਸ਼ਤ ਤੇ ਨਾਕੇ ਲੱਗਣੇ ਬੰਦ ਹੋਏ ਨੇ ਨਾ, ਇਹਦਾ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ। ਲਾਅ ਐਂਡ ਆਰਡਰ ਦੇ ਬਹੁਤ ਹਾਲਾਤ ਖਰਾਬ ਨੇ। ਸੋ ਪ੍ਰਸ਼ਾਸਨ ਤੋਂ ਉਮੀਦ ਹੈ ਵੀ ਉਹ ਵਧੀਆ ਕੰਮ ਕਰਨਗੇ ਤੇ ਅੱਗੇ ਤੋਂ ਇੱਦਾਂ ਦੀਆਂ ਵਾਰਦਾਤਾਂ 'ਚ ਕਮੀ ਆਊਗੀ।
ਬੋਲੋ ਥੋੜਾ। ਮਾਨ ਸਾਹਿਬ।
ਜੀ, ਰਾਤ ਨੂੰ ਗੇੜੇ ਮਾਰਨ ਵਿੱਚ ਵੀ ਵਾਰਦਾਤ ਨਾ ਹੋ ਜੇ।
ਕੀ ਮਾਮਲਾ ਸਮਾਨ ਬਰਾਮਦ ਹੋ ਗਿਆ ਇੱਥੇ ਲਿਆ। ਮਾਨ ਸਾਹਿਬ, ਕੀ ਮਾਮਲਾ ਜੀ ਅੱਜ ਜਿਹੜੇ ਇਹ ਭਾਈਚਾਰਾ ਇਕੱਠਾ ਹੋਇਆ ਜੀ?
ਇੱਥੇ ਨਾ ਜੀ ਤਰਵੈਣੀ ਪੈਲਸ ਹੈ, ਨਾਭਾ ਪਟਿਆਲਾ ਰੋਡ ਜਿਹੜੀ ਹੈ, ਜਦੋਂ ਆਪਾਂ ਵਾਰਡ ਨੰਬਰ 3 ਪੈ ਜਾਂਦਾ ਜੀ, ਮੇਰਾ ਘਰ ਵੀ ਇੱਥੇ ਨਾਲ ਹੀ ਹੈ, ਥੋੜੀ ਦੂਰ ਹੈ। ਇੱਥੇ ਪਿਛਲੇ 2-3 ਦਿਨਾਂ ਤੋਂ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ ਜੀ। ਇੱਕ ਦਿਨ ਤਾਂ ਇੱਕ ਮੁੰਡਾ ਕੋਈ ਕੁੱਟਿਆ ਜੀ, ਉਹ ਆਪਸੀ ਰੰਜਿਸ਼ ਹੈ ਜਾਂ ਕੀ ਹੈ, ਉਹ ਦੁਕਾਨਦਾਰ ਜਿਹੜੇ ਨੇ ਜੀ, ਤੇ ਉਹਨਾਂ ਨੇ ਮੈਨੂੰ ਵੀਡੀਓ ਭੇਜੀ। ਤੇ ਇੱਕ ਸਾਡਾ ਭਰਾ ਆਹ ਨਾਈ ਦਾ ਕੰਮ ਕਰਦਾ ਜੀ, 6 ਮਹੀਨੇ ਪਹਿਲਾਂ ਕਹਿੰਦੇ ਇਹਨਾਂ ਦੇ ਕੈਂਚੀ ਕੂੰਚੀ ਲੈ ਗਿਆ ਕੋਈ ਚੱਕ ਕੇ, ਤੇ ਉਹ ਮੈਂ ਕਿਹਾ ਕਿ ਬਰੀਕੀ ਨਾਲ ਜਾਂਚ ਕਰੋ। ਸਭ ਤੋਂ ਵੱਡਾ ਜਿਹੜਾ ਇੱਕ ਆਹ ਬੈਟਰੀ ਦੀ ਦੁਕਾਨ ਆ ਪਿੱਛੇ, ਤਾਂ ਇਹਨਾਂ ਦੇ ਕੱਲ੍ਹ ਬੈਟਰੀਆਂ ਦੀ ਚੋਰੀ ਹੋਈ ਆ ਤੇ ਉਹ ਕੰਪਲੇਂਟ ਅੱਜ ਇਹਨਾਂ ਨੇ ਸਵੇਰੇ 9:30 ਵਜੇ ਲਿਖਾਈ ਆ, ਪਰ ਇਹ ਮੇਰੇ ਕੋਲੇ ਘਰੇ ਆਏ ਤਾਂ ਮੈਂ ਉਦੋਂ ਤਿਆਰ ਹੋ ਰਿਹਾ ਸੀ। ਮੈਂ ਕਿਹਾ ਜੀ ਮੈਂ ਜਿੱਥੇ ਦੁਕਾਨਾਂ ਨੇ ਉੱਥੇ ਖੁਦ ਆਉਣਾ ਆਪ ਚੱਲ ਕੇ, ਤੇ ਮੈਂ ਹੁਣ ਆ ਕੇ ਇਹਨਾਂ ਦੀ ਸਾਰੀ ਗੱਲਬਾਤ ਸੁਣੀ ਹੈ, ਪੁਲਿਸ ਪ੍ਰਸ਼ਾਸਨ ਬੁਲਾ ਲਿਆ, ਉਹਨਾਂ ਨੂੰ ਦੱਸਤਾ ਕਿ ਤਿੰਨ ਕੇਸ ਨੇ, ਤਿੰਨਾਂ ਦੀ ਜਿਹੜੀ ਹੈ ਬਹੁਤ ਬਰੀਕੀ ਨਾਲ ਤਫਤੀਸ਼ ਕਰਕੇ ਇਹਦਾ ਹੱਲ ਸਾਨੂੰ ਚਾਹੀਦਾ ਜੀ। ਤੇ ਜਿਹੜੇ ਚੋਰੀ ਕਰਨ ਵਾਲੇ ਨੇ ਜੀ, ਉਹ ਨਾਭੇ ਦੇ ਨੇ ਜੀ, ਉਹ ਕੋਈ ਪਟਿਆਲੇ ਤੋਂ ਆ, ਕੋਈ ਖੱਬੇ ਸੱਜਿਓਂ ਆਏ ਆਉਂਦੇ ਨੇ ਜੀ ਜਿਹੜੇ ਲੋਕ ਨੇ, ਪਰ ਅਸੀਂ ਉਹਨਾਂ ਦੀ ਹੌਲੀ ਹੌਲੀ ਪੈਰਵੀ ਕਰਕੇ ਤੇ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਆ ਉਹ ਕਰਵਾਵਾਂਗੇ।
ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਕੋਈ ਪਲਾਨਿੰਗ ਕੋਈ ਬਣਾਈ ਹੈ?
ਇਹ ਨਾ, ਇਹ ਕੇਬਲ ਚੱਕਦੇ ਨੇ, ਜਿਵੇਂ ਇਹਨਾਂ ਦੀ ਬੈਟਰੀ ਚੱਕੀ ਹੈ, ਕੋਈ ਕੇਬਲ ਚੱਕਦਾ ਜੀ, ਕੇਬਲ ਚੱਕ ਕੇ ਉਹ ਸਾੜ ਕੇ ਰਬੜ ਪਰ ਵੇਚ ਦਿੰਦੇ ਕੇਬਲ ਜੀ। ਤੇ ਇਹ ਕੋਈ ਨਾ ਕੋਈ, ਮੈਂ ਤਾਂ ਇਹਨਾਂ ਨੂੰ ਵੀ ਕਿਹਾ ਭਾਈ ਸਾਹਿਬ ਨੂੰ ਕਿ ਕੋਈ ਨਾ ਕੋਈ ਆਪਣਾ ਬੰਦਾ ਹੀ ਵਿੱਚ ਰਲਿਆ ਹੋਇਆ ਜੀ, ਤੇ ਜਿਹੜਾ ਭੇਜ ਦਿੰਦਾ ਸਾਰਾ, ਤੇ ਫਿਰ ਉਸ ਹਿਸਾਬ ਨਾਲ ਚੋਰੀ ਹੁੰਦੀ ਹੈ। ਤੇ ਇਹਦੀ ਇੱਕ ਵਾਰੀ ਬਰੀਕੀ ਨਾਲ ਜਾਂਚ ਪੜਤਾਲ ਹੋ ਗਈ, ਜਿਹੜਾ ਫੜਿਆ ਗਿਆ ਇਹਨਾਂ ਨੇ, ਕੋਈ ਸ਼ੱਕੀ ਬੰਦਾ ਇਹਨਾਂ ਦੀ ਨਜ਼ਰ 'ਚ ਹੈਗੇ ਨੇ। ਭਾਈ ਸਾਹਿਬ, ਬੈਟਰੀ ਦੀ ਦੁਕਾਨ ਹੈ ਇਹਨਾਂ ਦੀ, ਆਹ ਭਾਈ ਸਾਹਿਬ ਇਹਨਾਂ ਦੀ ਬੈਟਰੀ ਦੀ ਦੁਕਾਨ ਹੈ ਜੀ। ਤੇ ਉਹ ਜਿਹੜੇ ਸ਼ੱਕੀ ਨੇ, ਅਸੀਂ ਹੁਣ ਰਾਈਟ ਉਹਨਾਂ ਤੇ ਕਾਰਵਾਈ ਕਰਕੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਤੱਥ ਕੱਢਣ ਦੀ ਕੋਸ਼ਿਸ਼ ਕਰਾਂਗੇ ਵੀ ਸੱਚਾਈ।
ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ
ਮੈਂ ਤਾਂ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਥੋੜੀ ਜਿਹੀ ਆਪ ਵੀ ਮੁਸਤੈਦੀ ਰੱਖੋ, ਕਿਉਂਕਿ ਪੰਜਾਬ ਪੁਲਿਸ ਕਹਿੰਦੀ ਜੀ ਪੰਜਾਬ ਪੁਲਿਸ ਆਉਂਦੀ ਨਹੀਂ। ਮੈਂ ਕਿਹਾ ਜੀ ਪੰਜਾਬ ਪੁਲਿਸ ਤਾਂ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ, ਉਦੋਂ ਭਰਤੀਆਂ ਸ਼ੁਰੂ ਹੋਈਆਂ ਨੇ ਪੰਜਾਬ ਪੁਲਿਸ 'ਚ। ਪਿਛਲੀਆਂ ਸਰਕਾਰਾਂ ਨੇ 15 ਸਾਲਾਂ 'ਚ ਕੋਈ ਭਰਤੀ ਹੀ ਨਹੀਂ ਕੀਤੀ ਪੰਜਾਬ ਪੁਲਿਸ ਦੇ ਵਿੱਚ, ਮੁਲਾਜ਼ਮ ਹੀ ਹੈ ਨਹੀਂ। ਇੱਥੇ 50 ਮੁਲਾਜ਼ਮ ਚਾਹੀਦੇ ਸਦਰ 'ਚ, ਕੋਤਵਾਲੀ 'ਚ ਮੁਲਾਜ਼ਮ ਨੇ ਜੀ 20, ਠੀਕ ਹੈ ਨਾ, ਮੁਲਾਜ਼ਮ ਹੀ ਪੂਰੇ ਹੋਏ ਨਹੀਂ। ਹੁਣ ਭਰਤੀਆਂ ਹੋਣ ਲੱਗੀਆਂ ਨੇ, ਨਵੇਂ ਬੱਚੇ ਆ, ਉਹਨਾਂ ਨੂੰ ਵੀ ਟ੍ਰੇਨ ਹੋਣ ਨੂੰ ਸਾਲ 2-2 ਸਾਲ ਲੱਗ ਜਾਂਦੇ ਨੇ ਜੀ। ਸੋ ਇਹ ਬੜਾ ਗੰਭੀਰ ਮਸਲਾ ਹੈਗਾ। ਆਪਾਂ ਸਾਰੇ ਜਿਵੇਂ ਨਸ਼ਾ ਜੀ, ਅਸੀਂ ਨਸ਼ਾ ਮੁਕਤੀ ਦੀ ਮੁਹਿੰਮ ਚਲਾ ਰਹੇ ਹਾਂ, ਤੇ ਕਹਿੰਦੇ ਹਾਂ ਵੀ ਤੁਸੀਂ ਨਾਲ ਰਹੋਗੇ ਤਾਂ ਕੰਮ ਹੋਣਾ ਜੀ। ਬਿਲਕੁਲ, ਸਰਕਾਰ ਕੋਸ਼ਿਸ਼ ਕਰ ਸਕਦੀ ਹੈ, ਪੁਲਿਸ ਕੋਸ਼ਿਸ਼ ਕਰ, ਪਰ ਤੁਸੀਂ ਜਦੋਂ ਚੌਕਸ ਹੋ ਗਏ, ਬਿਲਕੁਲ, ਫਿਰ ਸਮਝ ਲਓ ਫਿਰ ਕੰਮ ਹੋਣਾ ਸ਼ੁਰੂ ਹੋ ਗਿਆ। ਬਹੁਤ ਗਿਰਾਵਟ ਆ ਗਈ ਨਸ਼ੇ ਦੇ ਵਿੱਚ। ਤੇ ਚੋਰੀਆਂ ਵਾਲੇ ਜਦੋਂ ਫੜੇ ਗਏ ਦੋ ਚਾਰ, ਉਹ ਜੇਲ੍ਹ ਚਲੇ ਗਏ ਜੀ, ਤਾਂ ਉਹਨਾਂ ਨੂੰ ਅਕਲ ਆ ਜਾਣੀ, ਅੱਗੇ ਤੋਂ ਫਿਰ ਚੋਰੀ ਵੀ ਕੰਮ ਬੰਦ ਹੋ ਜਾਣਾ ਜੀ।
ਧੰਨਵਾਦ।
ਧੰਨਵਾਦ।